Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਲੰਡਨ ਡਰੱਗਸ ਇਹ ਕਹਿ ਰਿਹਾ ਹੈ ਕਿ ਇਹ ਕੰਮ ਕਰ ਰਿਹਾ ਹੈ ਇਸ ਵੇਲੇ ਥਰਡ ਪਾਰਟੀ ਸਿਕਿਉਰਿਟੀ ਐਕਸਪਰਟਸ ਦੇ ਨਾਲ, ਕਿਉਂਕਿ ਕੰਪਨੀ ਆਪਣੇ ਦਰਜਨਾਂ ਜਿਹੜੇ ਸਟੋਰ ਨੇ ਇਹਨਾਂ ਦੇ ਵੈਸਟਰਨ ਕੈਨੇਡਾ ਦੇ ਵਿੱਚ, ਉਹਨੂੰ ਦੁਬਾਰਾ ਖੋਲ੍ਹਣ ਦਾ ਯਤਨ ਕਰ ਰਹੀ ਹੈ, ਜਿਨ੍ਹਾਂ ਨੂੰ ਬੰਦ ਕਰਨਾ ਪਿਆ ਸੀ। ਸਾਈਬਰ ਸਿਕਿਉਰਿਟੀ ਦਾ ਇਨਸੀਡੈਂਟ ਪਰਸੋਂ ਹੋਇਆ ਸੀ, ਐਤਵਾਰ ਨੂੰ। ਕੰਪਨੀ ਇਹ ਕਹਿ ਰਹੀ ਹੈ ਕਿ ਜਿਹੜਾ ਇਹਨਾਂ ਦਾ ਪਰਸਨਲ ਡਾਟਾ ਆ, ਹੋ ਸਕਦਾ ਚੋਰੀ ਹੋ ਗਿਆ ਹੋਵੇ, ਹੋ ਸਕਦਾ ਉਹਦੇ ਤੱਕ ਉਹ ਪਹੁੰਚ ਗਏ ਹੋਣ ਇਸ ਇਨਸੀਡੈਂਟ ਤੱਕ। ਹਜੇ ਤੱਕ ਗੱਲਬਾਤ ਪਤਾ ਨਹੀਂ ਲੱਗੀ। ਜਿਹੜੀ ਇਹ ਕੋਸ਼ਿਸ਼ ਕਰ ਰਹੇ ਆ ਕਿ ਇਹਨੂੰ ਸਾਰੇ ਕੁਛ ਨੂੰ ਰਿਵਰਸ ਕਰਕੇ ਇਹਨੂੰ ਥੋੜ੍ਹਾ ਜਿਹਾ ਠੀਕ ਠਾਕ ਕਰਨ ਦੀ ਉਹ ਯਤਨ ਕਰ ਰਹੇ ਆ। ਪਹਿਲਾਂ ਕਹਿੰਦੇ ਸੀ ਕਿ ਜਿਹੜੀ ਪਰਸਨਲ ਇਨਫੋਰਮੇਸ਼ਨ ਉਹ ਬਰੀਚ ਨਹੀਂ ਹੋਈ, ਹੁਣ ਕਹਿੰਦੇ ਆ ਹੋ ਸਕਦਾ ਹੋ ਗਈ ਹੋਵੇ। ਕੰਪਨੀ ਥਰਡ, ਅੱਜ ਤੀਜਾ ਦਿਨ ਹੋ ਗਿਆ ਸਟੋਰ ਬੰਦ ਨੂੰ, ਮੰਗਲਵਾਰ ਅੱਜ, ਜਦੋਂ ਇਹਨਾਂ ਨੇ ਆਪਣੀ ਸਟੇਟਮੈਂਟ ਇਹ ਜਾਰੀ ਕੀਤੀ ਹੈ, ਜਿਹਦੇ ਵਿੱਚ ਇਹ ਕਿਹਾ ਇਹਨਾਂ ਨੇ ਕਿ ਅਸੀਂ ਅਸਲ ਦੇ ਵਿੱਚ ਅਸੈਸ ਕਰ ਰਹੇ ਹਾਂ ਕਿ ਕਿੱਥੇ ਤੱਕ ਡਾਟਾ ਕੰਪਰੋਮਾਈਜ਼ਡ ਹੋਇਆ ਜਾਂ ਚੋਰੀ ਹੋਇਆ ਇਸ ਇਨਸੀਡੈਂਟ ਦੇ ਵਿੱਚ, ਜਿਹਦੇ ਕਰਕੇ ਸਾਰੀਆਂ ਸਟੋਰ ਲੋਕੇਸ਼ਨ ਇਹਨਾਂ ਨੂੰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਅਲਬਰਟਾ ਦੇ ਵਿੱਚ, ਸਸਕਾਚਵਨ ਦੇ ਵਿੱਚ ਤੇ ਮੈਨੀਟੋਬਾ ਦੇ ਵਿੱਚ ਵੀਕਐਂਡ ਤੇ ਬੰਦ ਕਰਨੀਆਂ ਪਈਆਂ ਸੀ। ਹੋਇਆ ਕੀ ਆ? ਚੋਰ ਕਿਸਮ ਦੇ ਕੁਝ ਲੋਕ ਨੇ, ਚੋਰ ਆਪ ਜਾ ਕੇ ਸਟੋਰ ਵਿੱਚੋਂ ਦਵਾਈਆਂ ਚੱਕਣ ਵਾਲੇ ਚੋਰ ਨਹੀਂ, ਤੇ ਚੋਰ ਸਾਈਬਰ ਅਟੈਕ ਕਰਨ ਵਾਲੇ ਚੋਰ ਨੇ। ਇਹਦਾ ਮਤਲਬ ਇਹ ਆ ਕਿ ਕੰਪਿਊਟਰ ਦੇ ਉੱਤੇ ਬੈਠ ਜਾਂਦੇ, ਕਿਉਂਕਿ ਹੁਣ ਸਾਰਾ ਕੰਮ ਤੇ ਕੰਪਿਊਟਰ ਤੇ ਹੀ ਆ। ਲੰਡਨ ਡਰੱਗ ਦਾ ਵੀ ਸਾਰਾ ਕੰਮ ਕੰਪਿਊਟਰ ਤੇ, ਉਹਨਾਂ ਦਾ ਬਿੱਲ, ਜਿਹੜੇ ਲੋਕਾਂ ਦੀ ਪੇਸ਼ੈਂਟ ਦੀ ਜਾਣਕਾਰੀ, ਕਿੰਨੀ ਇਨਫੋਰਮੇਸ਼ਨ ਆ, ਕੀ ਏਜ ਆ, ਕੀ ਨਾਂ ਆ, ਇਹ ਸਾਰਾ ਕੁਛ। ਜਿਹੜੇ ਇਹ ਕੰਪਿਊਟਰ ਦੇ ਜਾਣਕਾਰ ਨੇ ਜਾਂ ਸਾਈਬਰ ਅਟੈਕ ਕਰਨ ਵਾਲੇ ਨੇ ਜਾਂ ਇਹ ਚੋਰ ਨੇ ਜਾਂ ਠੱਗ ਨੇ, ਹੁਣ ਕੰਪਿਊਟਰ ਲੰਡਨ ਡਰੱਗ ਦਾ ਵੀ ਜੁੜਿਆ ਤੇ ਇੰਟਰਨੈਟ ਦੇ ਨਾਲ ਹੀ ਆ, ਇੰਟਰਨੈਟ ਦੇ ਨਾਲ ਹੀ ਇਹ ਜੁੜੇ ਆ। ਇਹ ਉਹਦੇ ਥਰੂ ਉਹਨਾਂ ਦੀ ਵੈਬਸਾਈਟ ਦੇ ਉੱਤੇ ਕਿਸੇ ਤਰ੍ਹਾਂ ਉਹਨੂੰ ਕਰੈਕ ਕਰਕੇ, ਕਿਸੇ ਤਰ੍ਹਾਂ ਉਹਦੇ ਵਿੱਚੋਂ ਕੁਛ ਨਾ ਕੁਛ ਕਰਕੇ ਉਹਦਾ ਕੰਟਰੋਲ ਆਪਣੇ ਹੱਥ 'ਚ ਲੈ ਲੈਂਦੇ ਆ ਤੇ ਉੱਥੇ ਜਿੰਨੀ ਜਾਣਕਾਰੀ ਪਈ ਆ ਉਹਨੂੰ ਚੋਰੀ ਕਰ ਲੈਂਦੇ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉੱਥੇ ਕੋਈ ਬਹੁਤ ਸੀਕਰੇਟ ਜਾਣਕਾਰੀ ਉਹਨਾਂ ਦੀ ਪਈ ਆ ਜਾਂ ਜ਼ਿਆਦਾ ਕੌਨਫੀਡੈਂਸ਼ੀਅਲ ਆ ਕੋਈ। ਕੌਨਫੀਡੈਂਸ਼ੀਅਲ ਦਾ ਮਤਲਬ ਇਹ ਆ ਕਿ ਕਿਸੇ ਵਿਅਕਤੀ ਦੀ ਜਾਣਕਾਰੀ ਵੀ ਲਈ ਜਾ ਸਕਦੀ ਆ। ਮੰਨ ਲਓ ਅਸੀਂ ਮਰੀਜ਼ ਹਾਂ ਤੇ ਅਸੀਂ ਦਵਾਈ ਲੰਡਨ ਡਰੱਗ ਤੋਂ ਲੈਂਦੇ ਹਾਂ ਤੇ ਸਾਡੀ ਜਿਹੜੀ ਆਇਡੈਂਟੀਟੀ ਆ ਉੱਥੇ ਪਈ ਆ, ਮੇਰਾ ਨਾਂ ਕੀ ਆ, ਮੇਰੀ ਡੇਟ ਆਫ ਬਰਥ ਕੀ ਆ, ਮੇਰਾ ਜਿਹੜਾ ਹੋਰ ਐਡਰੈਸ ਕੀ ਆ, ਉਹ ਸਾਰੀ ਇਨਫੋਰਮੇਸ਼ਨ ਉੱਥੇ ਪਈ ਆ। ਤੇ ਜੇ ਉਹ ਇਨਫੋਰਮੇਸ਼ਨ ਕਿਸੇ ਠੱਗਾਂ ਦੇ ਕੋਲ ਚਲੇ ਗਈ, ਉਹਨਾਂ ਨੇ ਉਸ ਇਨਫੋਰਮੇਸ਼ਨ ਨੂੰ ਵਰਤ ਕੇ ਕੁਛ ਵੀ ਕਰ ਸਕਦੇ ਆ। ਇੱਦਾਂ ਹੀ ਕਿੰਨੇ ਪੇਸ਼ੈਂਟ ਦੀ ਜਿਹੜੀ ਜਾਣਕਾਰੀ ਉੱਥੇ ਪਈ ਆ, ਜੇ ਉਹਨਾਂ ਦੇ ਕੋਲ ਚਲੇ ਗਈ ਤੇ ਉਹ ਕੁਛ ਵੀ ਕਰ ਸਕਦੇ ਦਾ। ਮਤਲਬ ਆਪਾਂ ਅੱਗੇ ਜਾ ਕੇ ਅੱਜ ਖਬਰ ਸਾਂਝੀ ਵੀ ਕਰਨੀ ਹੈ, ਟੋਰਾਂਟੋ ਦੇ ਵਿੱਚ ਉਹ ਬੰਦੇ ਨੇ ਕਿੰਨੇ ਸੈਂਕੜੇ ਨਾਵਾਂ ਦੇ ਉੱਤੇ ਬੈਂਕ ਅਕਾਊਂਟ ਖੁਲ੍ਹਾ ਲਏ।
ਇਨਫੋਰਮੇਸ਼ਨ ਦੇ ਕੇ ਗਲਤ ਉੱਥੇ ਬੈਂਕ ਅਕਾਊਂਟ ਖੁਲ੍ਹਾ ਲਏ, ਉਹਨਾਂ ਤੋਂ ਕ੍ਰੈਡਿਟ ਕਾਰਡ ਲੈ ਲਏ ਤੇ ਪੈਸਾ ਕਢਾਈ ਜਾਂਦਾ। ਇਹ ਕੰਮ ਹੋ ਸਕਦਾ ਹੁੰਦਾ। ਇਹ ਇੱਕ ਉਦਾਹਰਨ ਆ, ਹਜ਼ਾਰ ਤਰ੍ਹਾਂ ਦੇ ਇੱਦਾਂ ਦੇ ਇਹਦੇ ਰਿਸਕ ਹੁੰਦੇ ਆ ਸਾਈਬਰ ਅਟੈਕ ਦੇ। ਹੁਣ ਇਹ ਸਾਈਬਰ ਅਟੈਕ ਲੰਡਨ ਡਰੱਗ ਦੇ ਉੱਤੇ ਇਹ ਕਰਦੇ ਕੀ ਆ, ਇਹ ਐਕਸਪਰਟ ਏਡੇ ਹੁੰਦੇ ਆ ਕਿ ਇਹ ਕਰੈਕ ਕਰ ਲੈਂਦੇ ਸਾਰੇ ਕੁਛ ਨੂੰ। ਹੁਣ ਲੰਡਨ ਡਰੱਗ ਕੋਲੇ ਆਪਣੇ ਮਾਹਰ ਨਹੀਂ ਐਡੇ, ਉਹਨਾਂ ਨੇ ਕਿਹੜਾ ਕੋਈ ਉਹਨਾਂ ਕੋਲੇ ਬਹੁਤ ਤਕੜੇ ਇੰਜੀਨੀਅਰ ਆ ਹੋਣਗੇ, ਪਰ ਉਹਨਾਂ ਨੂੰ ਹੁਣ ਥਰਡ ਪਾਰਟੀ ਸਿਕਿਉਰਿਟੀ ਸਰਵਿਸਿਜ਼ ਲੈਣੀਆਂ ਪਈਆਂ ਕਿ ਬਾਹਰੋਂ ਜਿਹੜੇ ਐਕਸਪਰਟ ਬੰਦੇ ਨੇ ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਕਿਸੇ ਤਰ੍ਹਾਂ ਕੋਈ ਗੱਲਬਾਤ ਕੀਤੀ ਜਾਂਦੀ। ਔਰ ਅਮਰੀਕਾ ਵਰਗੇ ਦੇਸ਼ ਔਰ ਵੱਡੀਆਂ ਵੱਡੀਆਂ ਕੰਪਨੀਆਂ ਵੀ ਇਹਦੇ ਤੋਂ ਬਚਦੀਆਂ ਨਹੀਂ ਜਦੋਂ ਅਟੈਕ ਕਰਦੇ ਆ। ਤੇ ਹੁਣ ਇਹ ਲੰਡਨ ਡਰੱਗ ਉਹਨਾਂ ਨੂੰ ਦੱਸੂਗੀ ਲੋਕਾਂ ਨੂੰ ਜਿਨ੍ਹਾਂ ਦਾ ਡਾਟਾ ਚੋਰੀ ਹੋਇਆ, ਕਿਉਂਕਿ ਪ੍ਰਾਈਵੇਸੀ ਲਾਅ ਦੇ ਤਹਿਤ ਦੱਸਣਾ ਪਊਗਾ ਜੇ ਮੇਰੀ ਕੋਈ ਇਨਫੋਰਮੇਸ਼ਨ ਚੋਰੀ ਹੋਈ ਆ। ਹੁਣ ਇਹ ਕਦੋਂ ਖੋਲ੍ਹਣਗੇ ਇਹਦੇ ਬਾਰੇ ਪਤਾ ਨਹੀਂ ਆ। ਹੁਣ ਤੱਕ ਜਿਹੜੀ ਜਾਣਕਾਰੀ ਅੱਜ ਸਾਡੇ ਕੋਲ ਆਈ ਆ, ਇਹਨਾਂ ਦਾ ਟੈਲੀਫੋਨ ਲਾਈਨਸ ਵੀ ਟੈਂਪਰੇਰੀਲੀ ਡਿਸੇਬਲਡ ਆ, ਵਕਤੀ ਤੌਰ 'ਤੇ ਉਹਨਾਂ ਨੂੰ ਇਹਨਾਂ ਨੇ ਬੰਦ ਕੀਤਾ ਆ, ਕਿਉਂਕਿ ਇਹਨਾਂ ਦੀ ਇੰਟਰਨਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਸ ਅਟੈਕ ਦੇ ਬਾਰੇ। ਤੇ ਉਹ ਹੁਣ ਜਦੋਂ ਹੀ ਫੋਨ ਰੀਸਟੋਰ ਹੋਣਗੇ, ਫਾਰਮੇਸੀ ਸਟਾਫ ਜਿਹੜਾ ਲੰਡਨ ਡਰੱਗਸ ਦਾ ਲੋਕੇਸ਼ਨਸ ਦੇ ਉੱਤੇ, ਉਹ ਵੀ ਅਸਲ ਦੇ ਵਿੱਚ ਜਿਹੜਾ ਉਹ ਅਸਿਸਟ ਕਰੂਗਾ ਉਹਨਾਂ ਨੂੰ ਉਹਨਾਂ ਦੀਆਂ ਨੀਡਸ ਦੇ ਲਈ, ਜਿੱਦਾਂ ਹੀ ਹੁੰਦਾ ਆ। ਉਹ ਕਹਿੰਦੇ ਵੀ ਅਸੀਂ ਕਸਟਮਰ ਨੂੰ ਐਡਵਾਈਜ਼ ਕਰਦੇ ਹਾਂ ਕਿ ਆਪਣੇ ਲੋਕਲ ਸਟੋਰ ਦੇ ਉੱਤੇ ਇਨ ਪਰਸਨ ਜਾਣ, ਜਿਹੜੇ ਰੈਗੂਲਰ ਬਿਜ਼ਨਸ ਆਵਰਸ ਆ, ਕੋਈ ਇਮੀਡੀਏਟ ਸਪੋਰਟ ਚਾਹੀਦੀ ਆ, ਜਦੋਂ ਤੱਕ ਫੋਨ ਲਾਈਨਸ ਜਿਹੜੀਆਂ ਨਹੀਂ ਚੱਲਦੀਆਂ ਤਾਂ ਉੱਥੇ ਜਾ ਕੇ ਮਦਦ ਲਈ ਜਾ ਸਕਦੀ ਹੈ। ਲੰਡਨ ਡਰੱਗ ਦੇ ਸਟੋਰਾਂ ਦੇ ਉੱਤੇ ਐਮਰਜੈਂਸੀ ਅਸਿਸਟੈਂਸ ਦੇ ਲਈ ਉੱਥੇ ਸਟਾਫ ਇਹਨਾਂ ਦਾ ਹੈਗਾ। ਇਹਨਾਂ ਦੇ ਪ੍ਰੈਜ਼ੀਡੈਂਟ ਤੇ ਜਿਹੜੇ ਚੀਫ ਆਪਰੇਟਿੰਗ ਆਫੀਸਰ ਨੇ ਕਲਿਨ ਮਲਨ, ਉਹਨਾਂ ਨੇ ਕਿਹਾ ਵੀ ਇਹ ਬਹੁਤ ਔਖਾ ਸਮਾਂ ਆ ਸਾਡੇ ਲਈ, ਕੰਪਨੀ ਦੇ ਲਈ। ਆਪਣੀ ਸਟੇਟਮੈਂਟ ਦੇ ਵਿੱਚ ਸਟਾਫ ਉਹ ਕਹਿੰਦੇ ਰਾਊਂਡ ਦਾ ਕਲੌਕ 24 ਘੰਟੇ ਕੰਮ ਕਰ ਰਿਹਾ ਵੀ ਇਹਨੂੰ ਫੁੱਲੀ ਆਪਰੇਸ਼ਨਲ ਬਣਾ ਦਈਏ ਦੁਬਾਰਾ, ਜਿਹੜੇ ਸਟੋਰ ਆ ਪੂਰੀ ਤਰ੍ਹਾਂ ਕੰਮ ਕਰਨ ਲੱਗ ਜਾਣ। ਇਹਨਾਂ ਦੇ 80 ਸਟੋਰ ਆ ਵੈਸਟਰਨ ਕੈਨੇਡਾ ਦੇ ਵਿੱਚ ਲੰਡਨ ਡਰੱਗਸ ਦੇ, ਜਿਹੜੇ ਆਪਣੇ BC ਦੇ ਵਿੱਚ ਜਿਹੜਾ ਹੈਗੇ ਆ ਇਹ ਜਿਹੜੇ ਮਤਲਬ ਹਾਲੇ ਇਹਨਾਂ ਨੇ BC ਦੇ ਵਿੱਚ ਕੋਈ ਟਾਈਮਲਾਈਨ ਦਿੱਤੀ ਨਹੀਂ ਕਿ ਕਦੋਂ ਤੱਕ ਅਸੀਂ ਇਹ ਸਟੋਰ ਜਿਹੜੇ ਆ ਰੀਸਟੋਰ ਹੋ ਜਾਣਗੇ, ਦੁਬਾਰਾ ਖੁੱਲ੍ਹ ਜਾਣਗੇ ਜਾਂ ਫੁੱਲੀ ਜਿਹੜੇ ਆਪਰੇਸ਼ਨਲ ਇਹ ਹੋ ਸਕਦੇ ਆ। ਆਉਣ ਵਾਲਾ ਸਮਾਂ ਇਸ ਗੱਲ ਤੋਂ ਬਹੁਤ ਭਿਆਨਕ ਸਮਾਂ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਮਲੇ ਸਿੱਧੇ ਨਹੀਂ ਵੀ ਕੋਈ ਸ਼ੀਸ਼ੇ ਭੰਨ ਕੇ ਅੰਦਰੋਂ ਸਮਾਨ ਚੱਕ ਕੇ ਲੈ ਜਾਂਦਾ, ਕੰਪਿਊਟਰਾਂ ਦੇ ਉੱਤੇ ਹਮਲੇ ਹੁੰਦੇ ਆ ਤੇ ਉੱਥੋਂ ਤੁਹਾਡਾ ਸਾਰਾ ਡਾਟਾ, ਤੇ ਜੇ ਤੁਹਾਡਾ ਡਾਟਾ ਹੀ ਚੋਰੀ ਕਰ ਲਿਆ ਤੇ ਫਿਰ ਉੱਥੇ ਤੁਹਾਡੀ ਬੈਂਕ ਸਟੇਟਮੈਂਟ, ਬੈਂਕਾਂ ਦੀਆਂ ਇਨਫੋਰਮੇਸ਼ਨ, ਤੁਹਾਡੇ ਕ੍ਰੈਡਿਟ ਕਾਰਡ, ਜੋ ਮਰਜ਼ੀ ਉਹ ਬੰਦਾ ਕਰ ਸਕਦਾ ਆ। ਤੇ ਇਹਨਾਂ ਨਾਲ ਜਿਹੜਾ ਨਜਿੱਠਣਾ ਅੱਜ ਦੇ ਸਮੇਂ ਦਾ ਸਭ ਤੋਂ ਔਖਾ ਕੰਮ ਆ। ਸਾਈਬਰ ਅਟੈਕ ਨੇ ਅਮਰੀਕਾ ਵਰਗੇ ਦੇਸ਼ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਨਹੀਂ ਛੱਡੀਆਂ ਤੇ ਕਈ ਵਾਰੀ ਇਹ ਪਾਸੇ ਆਸੇ ਦੀ ਪੈਸਾ ਦੇ ਕੇ ਅਮਰੀਕਾ ਵਰਗਾ ਦੇਸ਼ ਵੀ ਉਹਨਾਂ ਨੂੰ ਪੈਸੇ ਦੇਣ ਲਈ ਮਜਬੂਰ ਹੋ ਜਾਂਦਾ ਹੈਕਰਾਂ ਨੂੰ, ਭਾਈ ਤੁਸੀਂ ਇੰਨੇ ਪੈਸੇ ਲੈ ਲਓ ਜਿਹੜਾ ਰੈਂਸਮ ਆ ਤੇ ਉਹ ਸਾਨੂੰ ਇਹ ਵਾਪਸ ਦੇ ਦਿਓ। ਅਗਲੀ ਗੱਲਬਾਤ ਇੱਕ ਹੋਰ ਜਿਹੜੀ ਹੈਗੀ ਆ ਡਰੱਗ ਰੀਕ੍ਰਿਮੀਨਲਾਈਜੇਸ਼ਨ ਬਾਰੇ। ਡਰੱਗ ਡੀਕ੍ਰਿਮੀਨਲਾਈਜੇਸ਼ਨ ਹੋਈ ਸੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਪਿਛਲੇ ਸਾਲ ਇੱਕ ਤਜਰਬਾ ਕੀਤਾ ਗਿਆ ਸੀ, 3 ਸਾਲਾਂ ਦੇ ਲਈ ਇੱਕ ਕਾਨੂੰਨ ਲਿਆਂਦਾ। ਕਾਨੂੰਨ ਦੇ ਤਹਿਤ ਬ੍ਰਿਟਿਸ਼ ਕੋਲੰਬੀਆ ਨੇ ਆਟਵਾ ਤੋਂ ਫੈਡਰਲ ਸਰਕਾਰ ਤੋਂ ਮੰਗ ਕੀਤੀ ਵੀ ਸਾਨੂੰ 4.5 ਗ੍ਰਾਮ ਕਿਸੇ ਬੰਦੇ ਨੂੰ ਵੀ ਨਸ਼ਾ ਪੱਤਾ ਰੱਖਣ ਦੀ ਆਗਿਆ ਦੇ ਦਿਓ। 4.5 ਗ੍ਰਾਮ ਦਾ ਮਤਲਬ ਕਿ ਚਾਹੇ ਉਹ ਕੋਕੇਨ ਰੱਖੇ, ਚਾਹੇ ਡੋਡੇ, ਫੀਮ, ਭੰਗ, ਕੋਈ ਚੀਜ਼ ਵੀ 4.5 ਗ੍ਰਾਮ, ਈਵਨ ਫੈਂਟਾਨਿਲ, ਮੈਥਾਫੈਂਟਾਮਾਈਨ, ਕੋਈ ਚੀਜ਼ ਵੀ ਰੱਖੇ ਤੇ ਉਹਨੂੰ ਸਜ਼ਾ ਨਹੀਂ ਹੋਣੀ ਚਾਹੀਦੀ, ਨਾ ਉਹਦੇ ਤੇ ਪੁਲਿਸ ਕੋਈ ਕਾਰਵਾਈ ਕਰੇ। ਫੈਡਰਲ ਸਰਕਾਰ ਕਹਿੰਦੀ ਵੀ 4.5 ਗ੍ਰਾਮ ਜ਼ਿਆਦਾ ਆ, ਤੁਸੀਂ 2.5 ਗ੍ਰਾਮ ਤੇ ਮੰਨ ਜਾਓ। ਉਹਨਾਂ ਨੇ 2.5 ਗ੍ਰਾਮ ਦੀ ਆਗਿਆ ਦੇ ਦਿੱਤੀ ਕਿ ਅਸੀਂ 2.5 ਗ੍ਰਾਮ ਨੂੰ ਆਗਿਆ ਦੇ ਦਿੰਦੇ। ਇਹਦਾ ਮਤਲਬ ਇਹ ਹੋ ਗਿਆ ਕਿ ਇਹਦੇ ਲਈ ਇੱਕ ਟਰਮ ਵਰਤੀ ਗਈ, ਡਰੱਗ ਡੀਕ੍ਰਿਮੀਨਲਾਈਜੇਸ਼ਨ। ਮਤਲਬ ਕੋਈ ਬੰਦਾ ਵੀ ਜੇਕਰ ਖਾਣ ਪੀਣ ਦੇ ਲਈ ਨਸ਼ਾ ਪੱਤਾ ਆਪਣੇ ਕੋਲ ਰੱਖਦਾ ਆ ਤੇ ਉਹਨੂੰ ਸਜ਼ਾ ਕੋਈ ਨਹੀਂ ਹੋਊਗੀ, ਨਾ ਪੁਲਿਸ ਫੜੂਗੀ, ਨਾ ਉਹਦੇ ਤੇ ਕੋਈ ਕਾਰਵਾਈ ਹੋਏਗੀ। ਉਹਦਾ ਲੌਜਿਕ ਇਹ ਦਿੱਤਾ ਗਿਆ ਵੀ ਜੇ ਹੁਣ ਬੰਦਾ ਗ੍ਰਾਮ ਗ੍ਰਾਮ ਡਰੱਗ ਵੀ ਪੁਲਿਸ ਵਾਲੇ ਫੜਨ ਲੱਗ ਪਏ ਤਾਂ ਉਹਨਾਂ ਦੇ ਦੇਖ ਲਓ ਵੀ ਇੱਕ ਪੁਲਿਸ ਆਫੀਸਰ ਦੇ ਪਰ ਆਵਰ ਕਿੰਨੇ ਘੰਟੇ ਉਹਨੂੰ ਕਿੰਨੇ ਡਾਲਰ ਪੈਂਦੇ ਆ। ਫਿਰ ਉਹ ਫੜੂਗਾ, ਫਿਰ ਉਹਦੇ ਤੇ ਚਾਰਜ ਲਾਊਗਾ, ਫਿਰ ਜੱਜ ਕੋਲ ਜਾਊਗਾ, ਜੱਜ ਅਦਾਲਤਾਂ ਤੇ ਫਿਰ ਇੰਨਾ ਲੰਬਾ ਜਿਹੜਾ ਨੁਕਸਾਨ ਫਾਈਨੈਂਸ਼ੀਅਲੀ ਹੋਊਗਾ ਵੀ ਤੁਸੀਂ 2.5 ਗ੍ਰਾਮ ਛੋਟ ਦੇ ਦਿਓ ਵੀ ਚਲੋ ਜੇ ਕੋਈ ਖਾਣ ਪੀਣ ਲਈ ਕਰਦਾ ਤੇ ਉਹਨੂੰ ਕੋਈ ਸਜ਼ਾ ਨਾ ਦਿੱਤੀ ਜਾਵੇ। ਗੱਲ ਲੋਕਾਂ ਨੂੰ ਲੱਗੀ ਵੀ ਠੀਕ ਆ, ਆਗਿਆ ਦੇ ਦਿੱਤੀ, BC ਇਹ ਪ੍ਰੋਵਿੰਸ ਬਣ ਗਿਆ ਜਿੱਥੇ 2.5 ਗ੍ਰਾਮ ਡਰੱਗ ਰੱਖੀ ਜਾ ਸਕਦੀ ਸੀ। ਸਾਲ ਤੋਂ ਜ਼ਿਆਦਾ ਹੋ ਗਿਆ ਇਹ ਕੰਮ ਹੋਏ ਨੂੰ, 2 ਸਾਲ ਹਜੇ ਹੋਰ ਪ੍ਰੋਜੈਕਟ ਇਹ ਚੱਲਣਾ ਤੇ ਹੁਣ ਫਰਕ ਉਹਦੇ ਨਾਲ ਕੋਈ ਨਹੀਂ ਪਿਆ। 2016 ਤੋਂ ਲੈ ਕੇ ਹੁਣ ਤੱਕ ਜਿਹੜੀ ਇਹ ਡਰੱਗ ਜਿਹੜੀ ਪਬਲਿਕ ਹੈਲਥ ਐਮਰਜੈਂਸੀ ਡਿਕਲੇਅਰ ਕੀਤੀ ਆ ਔਰ ਜਿਹਦੇ ਵਿੱਚ 14,000 ਦੇ ਕਰੀਬ ਜਿਹੜੇ ਲੋਕ ਆ ਉਹ ਮਰ ਚੁੱਕੇ ਆ, ਮਤਲਬ 7 ਜਣੇ ਰੋਜ਼ ਮਰ ਜਾਂਦੇ ਆ, 7 ਮੌਤਾਂ ਰੋਜ਼ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ ਹੋ ਰਹੀਆਂ। ਜਦੋਂ ਹੁਣ ਇਹਨਾਂ ਨੇ ਪਿਛਲੇ ਸਾਲ ਇਹ ਕਾਨੂੰਨ ਬਣਾ ਦਿੱਤਾ ਵੀ 2.5 ਗ੍ਰਾਮ ਤੱਕ ਨਸ਼ਾ ਰੱਖਿਆ ਜਾ ਸਕਦਾ, ਫਰਕ ਉਹਦੇ ਨਾਲ ਵੀ ਕੁਝ ਨਹੀਂ ਪਿਆ। ਜੇ 7 ਮੌਤਾਂ ਪਹਿਲਾਂ ਹੁੰਦੀਆਂ ਸੀ, ਲਗਭਗ 7 ਮੌਤਾਂ ਹੀ ਹੁਣ ਹੋ ਰਹੀਆਂ। ਤੇ ਫਿਰ ਇਹਦੇ ਨਾਲ ਹੋਇਆ ਕੀ, ਇਹਦਾ ਫਿਰ ਫਾਇਦਾ ਕੀ? ਮਤਲਬ ਇਹਦੇ ਨਾਲ ਹੁਣ ਜਿਹੜੀ BC ਦੀ ਸਰਕਾਰ ਆ, ਹੁਣ ਇਹਨਾਂ ਨੇ ਫੈਡਰਲ ਸਰਕਾਰ ਨੂੰ ਕਿਹਾ ਵੀ ਨਹੀਂ ਜੀ, ਜਿਹੜਾ ਅਸੀਂ ਪਿਛਲੇ ਸਾਲ ਕੀਤਾ ਸੀ ਉਹਨੂੰ ਛੱਡ ਦਿਓ ਤੁਸੀਂ ਤੇ ਤੁਸੀਂ ਇਹਨੂੰ ਦੁਬਾਰਾ ਤੋਂ ਰੀਕ੍ਰਿਮੀਨਲਾਈਜ਼ ਕਰ ਦਿਓ, ਜਦੋਂ ਅਮਰੀਕਾ ਦੀ ਕੋਈ ਸਟੇਟਾਂ ਦੇ ਵਿੱਚ ਹੋਇਆ। ਤੇ ਉਹ ਜਿਹੜਾ ਰੀਕ੍ਰਿਮੀਨਲਾਈਜੇਸ਼ਨ ਦਾ ਮਤਲਬ ਆ ਕਿ ਹੁਣ ਫਿਰ ਇਹਨੂੰ ਨਾਰਮਲ ਕਾਨੂੰਨ ਦੇ ਵਿੱਚ ਲਾਇਆ ਹੋਵੇ, ਜੇ ਕੋਈ ਬੰਦਾ ਨਸ਼ਾ ਕਿਸੇ ਕੋਲ ਹੈਗਾ ਤੇ ਉਹ ਜੁਰਮ ਆ ਤੇ ਉਹਨੂੰ ਸਜ਼ਾ ਮਿਲੂਗੀ, ਕੋਈ ਮਸਲਾ ਨਹੀਂ ਵੀ ਉਹਨੇ 2.5 ਗ੍ਰਾਮ ਜਾਂ 4.5 ਗ੍ਰਾਮ, ਨਸ਼ੇ ਦਾ ਮਤਲਬ ਨਸ਼ਾ ਆ। ਹੁਣ ਇਹ ਮਸਲਾ ਅਸਲ ਦੇ ਵਿੱਚ ਹੱਲ ਨਹੀਂ ਹੋ ਰਿਹਾ। ਹੁਣ ਕੁਦਰਤੀ ਇਹਦੀ ਵਿਰੋਧੀ ਪਾਰਟੀਆਂ ਵੀ ਰੌਲਾ ਪਾ ਰਹੀਆਂ, ਪੀਅਰ ਪੋਲੀਐਵ ਫੈਡਰਲ ਲੈਵਲ ਦੇ ਉੱਤੇ ਵੀ ਰੌਲਾ ਪਾ ਰਿਹਾ, ਇੱਥੇ BC United ਦੇ ਕੈਵਨ ਫਾਲਕਨ ਵੀ ਕਹਿ ਰਹੇ ਆ ਤੇ ਵੀ ਇਹ ਗਲਤ ਸੀਗਾ। ਠੀਕ ਆ, ਗਲਤ ਸੀਗਾ। ਉਹਨਾਂ ਨੇ ਇੱਕ ਤੇ ਇਹ ਆ ਵੀ ਉਹਨਾਂ ਨੇ ਯਤਨ ਕੀਤਾ ਵੀ ਇਹਦਾ ਕੋਈ ਹੱਲ ਕੀਤਾ ਜਾ ਸਕੇ ਤੇ ਡੀਕ੍ਰਿਮੀਨਲਾਈਜੇਸ਼ਨ ਇੱਕ ਇਹਦਾ ਹੱਲ ਸੀਗਾ, ਪਰ ਜਿਹੜਾ ਨਹੀਂ ਚੱਲ ਸਕਿਆ। ਹੁਣ MDMA ਤੇ ਮੈਥਾਫੈਂਟਾਮਾਈਨ ਵਰਗੀਆਂ ਚੀਜ਼ਾਂ ਜਾਂ ਫੈਂਟਾਨਲ ਵਰਗੇ ਜਿਹੜੇ ਓਪੀਓਇਡ ਪ੍ਰੋਡਕਟਸ ਨੇ, ਉਹ ਰੱਖਣੇ ਆਪਣੇ ਆਪ ਦੇ ਵਿੱਚ ਬਹੁਤ ਇੱਕ ਵੱਡਾ ਫੈਸਲਾ ਸੀ। ਇੱਕ ਤਾਂ ਹੈਗਾ ਵੀ ਸਰਕਾਰ ਨੇ ਯਤਨ ਕੀਤਾ, ਗੱਲਬਾਤ ਬਣੀ ਨਹੀਂ, ਚਲੋ ਹੁਣ ਉਹ ਵਾਪਸ ਆ ਗਏ ਵੀ ਨਹੀਂ, ਤੁਸੀਂ ਦੁਬਾਰਾ ਇਹਨੂੰ ਇਦਾਂ ਕਰ ਦਿਓ। ਤੇ ਦੂਜੀ ਇਹਦੇ ਵਿੱਚੋਂ ਗੱਲ ਇਹ ਨਿਕਲਦੀ ਆ ਵੀ ਕੀ ਹਜੇ ਤੱਕ ਇਹ ਮਤਲਬ ਐਕਸਪੈਰੀਮੈਂਟਲ ਸਟੇਜ ਦੇ ਉੱਤੇ ਹੀ ਅਸੀਂ, ਸਾਨੂੰ ਪਤਾ ਹੀ ਨਹੀਂ ਅਸੀਂ ਕਰਨਾ ਕੀ ਆ। ਡਰੱਗ ਨੂੰ ਡੀਕ੍ਰਿਮੀਨਲਾਈਜ਼ ਕਰਨਾ ਜਾਂ ਰੀਕ੍ਰਿਮੀਨਲਾਈਜ਼ ਕਰਨਾ, ਇਹਦੇ ਬਾਰੇ ਕੋਈ ਸਟੱਡੀ, ਇਹਦੇ ਬਾਰੇ ਕੋਈ ਰਿਸਰਚ, ਇਹਦੇ ਬਾਰੇ ਕੋਈ ਡਾਟਾ ਹੈ ਹੀ ਨਹੀਂ। ਤੇ ਕਿਹੜੇ ਬੇਸ ਤੇ ਫੈਸਲਾ ਲਿਆ ਗਿਆ ਸੀ? ਤੁਸੀਂ ਹਜੇ ਤੱਕ ਲੋਕਾਂ ਨੂੰ ਤਜਰਬੇ 'ਚ ਹੀ ਰੱਖ ਰਹੇ ਹੋ ਵੀ ਸਾਲ ਭਰ ਤੁਸੀਂ ਇਹ ਅਲਾਉ ਕਰਕੇ ਤੇ ਮੁੜ ਕੇ ਉਹਨੂੰ ਵਾਪਸ ਫਿਰ ਪਿੱਛੇ ਨੂੰ ਕਰਨਾ ਸ਼ੁਰੂ ਕਰ ਦਿੱਤਾ। ਅਮਰੀਕਾ ਦੇ ਵਿੱਚ ਔਰੇਗਨ 'ਚ ਇਦਾਂ ਹੀ ਹੋਇਆ, ਇਦਾਂ ਦਾ ਹੀ ਉਹਨਾਂ ਨੇ ਤਜਰਬਾ ਕੀਤਾ ਡੀਕ੍ਰਿਮੀਨਲਾਈਜੇਸ਼ਨ ਦਾ ਤੇ ਮੁੜ ਕੇ ਉਹਦੇ ਤੋਂ ਬਾਅਦ ਪਬਲਿਕ ਬੈਕਲੈਸ਼ ਹੋਇਆ, ਲੋਕਾਂ ਨੇ ਤੋਏ ਤੋਏ ਕੀਤੀ ਵੀ ਤੁਸੀਂ ਕਰ ਕੀ ਰਹੇ ਆ, ਨਸ਼ਾ ਹੀ ਤੁਸੀਂ ਲੀਗਲ ਕਰਤਾ, ਉਹ ਵੀ ਫੈਂਟਾਨਿਲ ਤੇ ਆਪਣੇ ਕੋਕੇਨ ਤੇ ਮੈਥਾਫੈਂਟਾਮਾਈਨ, ਤੇ ਇਹੀ ਤੁਸੀਂ ਕਾਨੂੰਨੀ ਮਾਨਤਾ ਦਿੱਤੀ, ਤੇ ਹੁਣ ਬਚਿਆ ਕੀ ਹੈ? ਪੁਲਿਸ ਕੀ ਕਰਦੀ ਹੈ ਫਿਰ? ਉਹਨਾਂ ਨੇ ਫੈਸਲਾ ਵਾਪਸ ਲੈ ਲਿਆ। ਹੁਣ ਇਹਨਾਂ ਨੇ ਪਬਲਿਕ ਪਲੇਸਸ ਤੇ ਵੱਡੀ ਇੱਕ ਰੇਂਜ ਨੂੰ ਬੈਨ ਕਰਨ ਦੀ ਕੋਸ਼ਿਸ਼ ਕੀਤੀ। BC ਦੇ ਵਿੱਚ ਸਰਕਾਰ ਨੇ ਕਾਨੂੰਨ ਲਿਆਂਦਾ ਤੇ ਇਹਨੂੰ ਵੀ ਬਾਅਦ ਦੇ ਵਿੱਚ ਚੈਲੰਜ ਹੋਇਆ ਵੀ ਇਹ ਤੁਸੀਂ ਕੀ ਕਰ ਰਹੇ ਆ। ਸੋ ਗੱਲਬਾਤ ਇਹ ਵੀ ਕਿਸੇ ਬੰਨੇ ਕੰਢੇ ਲੱਗੀ ਨਹੀਂ ਆ ਤੇ ਹੁਣ ਫਰਸਟ੍ਰੇਸ਼ਨ ਆ ਲੋਕਾਂ ਦੇ ਵਿੱਚ ਕਿ ਕੀ ਕਰ ਕੀ ਰਹੇ ਆ। ਦੇਖੋ ਕੀ ਫੈਸਲਾ ਹੁੰਦਾ ਇਹਦੇ ਵਿੱਚ। ਜੇ ਇਹ ਫੈਸਲਾ ਹੋ ਜਾਂਦਾ ਤਾਂ ਜਿੱਦਾਂ ਸਰਕਾਰ ਚਾਹੁੰਦੀ ਆ, ਦੁਬਾਰਾ ਇੱਥੇ ਉਹ ਜਿਹੜਾ ਕਾਨੂੰਨ ਆ ਬਣ ਜਾਊਗਾ ਵੀ ਨਸ਼ਾ ਰੱਖਣਾ ਆਪਣੇ ਆਪ ਦੇ ਵਿੱਚ ਅਪਰਾਧ ਆ ਤੇ ਅਪਰਾਧੀ ਦੀ ਸਜ਼ਾ ਉਹਨੂੰ ਹੋਣੀ ਚਾਹੀਦੀ ਆ। ਮਤਲਬ ਰੌਲਾ ਇਹ ਆ ਕਿ ਫੈਂਟਾਨਿਲ ਵਰਗੇ ਕੈਮੀਕਲ ਵੀ 2.5 ਗ੍ਰਾਮ ਬੰਦਾ ਰੱਖ ਸਕਦਾ। ਫੈਂਟਾਨਿਲ ਹੈਰੋਇਨ ਤੋਂ 50 ਗੁਣਾ ਜ਼ਿਆਦਾ ਤੇਜ਼ ਹੁੰਦੀ ਆ ਤੇ ਤੁਸੀਂ ਦੇਖ ਲਓ ਵੀ ਇਹਦੇ ਨਾਲ ਹੁੰਦਾ ਕੀ ਆ। ਇਕੱਲੇ ਇੱਥੇ BC ਦੇ ਵਿੱਚ ਨਹੀਂ, ਨਾਰਥ ਅਮਰੀਕਾ ਦੇ ਵਿੱਚ ਕਿੰਨੇ ਲੋਕ ਆ ਜਿਹੜੇ ਇਹਦੇ ਨਾਲ ਮਰੇ ਆ ਤੇ ਮਰ ਰਹੇ ਆ ਰੋਜ਼। ਹੁਣ ਉਹ ਫੈਂਟਾਨਿਲ ਵੀ ਤੁਸੀਂ ਉਹਨੂੰ ਅਲਾਉ ਕਰਤਾ ਕਿ 2.5 ਗ੍ਰਾਮ ਤੱਕ ਰੱਖ ਲਓ। ਸੋ ਇਹ ਜਿਹੜਾ ਫੈਸਲਾ ਆ ਹੁਣ ਪਿਛਲੇ ਪਾਸੇ ਨੂੰ ਕੀਤਾ ਜਾ ਰਿਹਾ ਹੈ, ਪੁੱਠਾ ਗੇੜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਰੌਲਾ ਇਹ ਆ ਵੀ ਹੱਲ ਇਹਦਾ ਕੋਈ ਨਹੀਂ ਹਜੇ ਤੱਕ। ਫਿਰ ਇਹਦੇ 'ਚ ਇਹ ਕਿਹਾ ਜਾ ਰਿਹਾ ਕਿ ਸੇਫ ਕੰਸੰਪਸ਼ਨ ਸਾਈਟਸ ਬਣਾਈਆਂ ਜਾਣ। ਅਸਲ ਦੇ ਵਿੱਚ ਮੌਤਾਂ ਹੋ ਕਿੱਥੇ ਰਹੀਆਂ? ਨਾ ਤਾਂ ਮੌਤ ਨਸ਼ਾ ਕਰਨ ਵਾਲੇ ਦੀ ਘਰਾਂ 'ਚ ਨਹੀਂ ਹੋ ਰਹੀ, ਕਿਸੇ ਹੋਰ ਥਾਂ 'ਤੇ ਨਹੀਂ ਹੋ ਰਹੀ, ਮੌਤ ਉੱਥੇ ਹੀ ਹੋ ਰਹੀ ਹੈ ਜਿੱਥੇ ਉਹ ਨਸ਼ਾ ਕਰ ਰਿਹਾ ਤੇ ਉਹਨੂੰ ਦੇਖਦਾ ਕੋਈ ਨਹੀਂ, ਉਹ ਇਕੱਲਾ ਆ। ਜਿਹੜੀਆਂ ਇੰਜੈਕਟੇਬਲ ਸਾਈਟਸ ਨੇ ਜਾਂ ਸੇਫ ਕੰਸੰਪਸ਼ਨ ਸਾਈਟਸ ਨੇ, ਉਹਨਾਂ ਦੇ ਉੱਤੇ ਮੌਤ ਹੋਣ ਦੀ ਗਿਣਤੀ ਨਾ ਦੇ ਬਰਾਬਰ ਆ। ਜਿਹੜਾ ਬੰਦਾ ਉੱਥੇ ਪਹੁੰਚ ਗਿਆ, ਉੱਥੇ ਮੌਤ ਨਹੀਂ ਹੁੰਦੀ। ਹੁਣ ਫਿਰ ਦੋ ਥਿਊਰੀਜ਼ ਨੇ। ਇੱਕ ਇਹ ਕਹਿੰਦੇ ਆ ਵੀ ਫਿਰ ਜਦ ਤੁਹਾਨੂੰ ਪਤਾ ਆ ਕਿ ਜਿਹੜੀਆਂ ਮੌਤਾਂ ਸੇਫ ਕੰਸੰਪਸ਼ਨ ਸਾਈਟਸ ਦੇ ਉੱਤੇ ਨਹੀਂ ਹੋ ਰਹੀਆਂ, ਤਾਂ ਤੁਸੀਂ ਹੋਰ ਬਣਾ ਦਿਓ, ਸਰਕਾਰ ਹੋਰ ਬਣਾ ਦੇਵੇ, ਮੌਤਾਂ ਨੂੰ ਤਾਂ ਘੱਟ ਕੀਤਾ ਜਾ ਸਕਦਾ। ਦੂਜੀ ਗੱਲ ਇਹ ਆ ਵੀ ਤੁਸੀਂ ਫਿਰ ਹੋਰ ਜਿਹੜੀਆਂ ਸੇਫ ਕੰਸੰਪਸ਼ਨ ਸਾਈਟਸ ਬਣਾ ਕੇ ਲੋਕਾਂ ਨੂੰ ਇਨਕਰੇਜ ਕਰ ਰਹੇ, ਉਹਨਾਂ ਨੂੰ ਪ੍ਰੇਰਨਾ ਦੇ ਰਹੇ ਆ ਵੀ ਆਹ ਅਸੀਂ ਤੁਹਾਡੇ ਨਸ਼ਾ ਕਰਨ ਦੇ ਲਈ ਥਾਂ ਬਣਾਈ ਹੈ ਤੇ ਆਓ ਤੁਸੀਂ ਇੱਥੇ ਨਸ਼ਾ ਕਰੋ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵਿਵਾਦ ਦਾ ਮੁੱਦਾ ਹੈ। ਦੇਖੋ, ਪਹਿਲਾਂ ਡੀਕ੍ਰਿਮੀਨਲਾਈਜੇਸ਼ਨ ਤੇ ਹੁਣ ਰੀਕ੍ਰਿਮੀਨਲਾਈਜੇਸ਼ਨ ਦੇ ਉੱਤੇ ਫੈਸਲਾ ਫੈਡਰਲ ਸਰਕਾਰ ਕੀ ਕਰਦੀ ਹੈ।
ਅਗਲੀ ਗੱਲਬਾਤ Toronto Police ਬਾਰੇ। Toronto Police ਦੀ ਇੱਕ ਜਿਹੜਾ ਕ੍ਰੈਕਡਾਊਨ ਕੀਤਾ ਆ ਸਕੀਮ, ਜਿਹਦੇ ਵਿੱਚ ਕਈ ਸੈਂਕੜੇ ਬੈਂਕ ਅਕਾਊਂਟ ਨਕਲੀ ਨਾਵਾਂ ਦੇ ਥੱਲੇ ਖੋਲ੍ਹੇ ਗਏ ਸੀ ਤੇ ਇਹ ਖੋਲ੍ਹੇ ਸਾਰੇ ਇੱਕ ਬੰਦੇ ਨੇ ਆ। ਕੱਲ੍ਹ ਇਹਨਾਂ ਨੇ ਸੋਮਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਜਿਹੜਾ ਫਾਈਨੈਂਸ਼ੀਅਲ ਕ੍ਰਾਈਮ ਆ, ਇਹ ਜਿਹੜਾ ਸਿੰਥੈਟਿਕ ਆਇਡੈਂਟੀਟੀਜ਼ ਜਿਹੜਾ ਇਹ ਲੈ ਕੇ ਤੇ ਉਹਨੇ ਬੈਂਕਾਂ ਦੇ ਨਾਲ ਧੋਖਾ ਕੀਤਾ। ਸਿੰਥੈਟਿਕ ਆਇਡੈਂਟੀਟੀ ਦਾ ਕੀ ਮਤਲਬ? ਜਿੱਦਾਂ ਡਰੱਗ ਹੁੰਦੀ ਆ ਵੀ ਇੱਕ ਅਫੀਮ ਆ, ਇੱਕ ਡੋਡੇ ਆ, ਇਹ ਤੇ ਡਰੱਗ ਹੋ ਗਈ ਸਿੱਧੀ ਸਿੱਧੀ। ਇੱਕ ਸਿੰਥੈਟਿਕ ਡਰੱਗ ਆ ਜਿਹੜਾ ਬੰਦਾ ਆਪ ਤਿਆਰ ਕਰਦਾ। ਐਸੇ ਤਰ੍ਹਾਂ ਹੀ ਸਿੰਥੈਟਿਕ ਆਇਡੈਂਟੀਟੀਜ਼ ਹੁੰਦੀਆਂ। ਇੱਕ ਤੇ ਕਿਸੇ ਦੀ ਆਇਡੈਂਟੀਟੀ ਆ, ਇੱਕ ਸਿੰਥੈਟਿਕ ਨਕਲੀ ਆਇਡੈਂਟੀਟੀ ਤਿਆਰ ਕਰ ਲਈ ਕਿਸੇ ਬੰਦੇ ਦੀ। ਇੱਕ ਬੰਦੇ ਦਾ ਨਾਂ, ਕੋਈ ਡੇਟ ਆਫ ਬਰਥ, ਕੋਈ ਐਡਰੈਸ, ਉਹਦੇ ਨਾਂ ਦਾ PR card ਤਿਆਰ ਕਰ ਲਿਆ ਜਾਂ ਉਹਦੇ ਨਾਂ ਦਾ ਜਿਹੜਾ ਹੈਲਥ ਕਾਰਡ ਤਿਆਰ ਕਰ ਲਿਆ। ਬੰਦਾ ਹੈ ਹੀ ਨਹੀਂ ਕਿਤੇ, ਨਾ ਉਹ ਨਾਂ ਆ, ਨਾ ਉਹ ਐਡਰੈਸ ਆ, ਨਾ ਕੁਛ ਹੋਰ ਆ, ਪਰ ਉਹ ਇੱਕ ID ਬਣਾ ਲਈ ਕਿਸੇ ਬੰਦੇ ਦੀ ਤੇ ਫਿਰ ਉਹ ID ਜਿਹੜੀ ਬਣਾਈ ਆ, ਉਹਨੂੰ ਲੈ ਕੇ ਬੈਂਕ ਕੋਲ ਚਲੇ ਗਏ ਜੀ, ਆਹ ਫਲਾਣਾ ਫਲਾਣਾ ਬੰਦਾ ਆ, ਉਹਦੇ ਨਾਂ ਤੇ ਅਕਾਊਂਟ ਖੋਲ੍ਹ ਲਿਆ। ਅਕਾਊਂਟ ਖੋਲ੍ਹਣ ਤੋਂ ਬਾਅਦ ਹੁਣ ਤੁਸੀਂ ਕ੍ਰੈਡਿਟ ਕਾਰਡ ਅਪਲਾਈ ਕਰਤਾ ਵੀ ਭਾਈ ਸਾਨੂੰ ਕ੍ਰੈਡਿਟ ਕਾਰਡ ਚਾਹੀਦਾ। ਬੈਂਕਾਂ ਤੁਹਾਨੂੰ 1000, 5000, 10,000 ਡਾਲਰ ਦਾ ਕ੍ਰੈਡਿਟ ਕਾਰਡ ਦੇ ਦਿੰਦੀਆਂ। ਇੱਦਾਂ ਕ੍ਰੈਡਿਟ ਕਾਰਡ ਲੈ ਕੇ ਤੇ ਫਿਰ ਉਹ ਪੈਸਾ ਕਢਾ ਕੇ ਤੇ ਹੁਣ ਉਹ ਲੱਭਣਗੇ ਤੇ ਤਾਂ ਜੇ ਉਹਨਾਂ ਨੂੰ ਕੋਈ ਲੱਭੂਗਾ। ਜਦੋਂ ਐਡਰੈਸ ਹੀ ਗਲਤ ਆ, ਐਡਰੈਸ ਦੇ ਉੱਤੇ ਬੰਦੇ ਦਾ ਨਾਂ ਹੀ ਗਲਤ ਆ, ਡੇਟ ਆਫ ਬਰਥ ਹੀ ਗਲਤ ਆ, ਤਾਂ ਬੈਂਕ ਕੀ ਕਰ ਸਕਦੀ ਆ? ਇਹ ਪੂਰੇ ਦਾ ਪੂਰਾ ਇੱਕ ਤਾਣਾ ਬਾਣਾ ਪੁਲਿਸ ਨੇ ਜਿਹੜਾ ਛਾਣਿਆ ਹੈ, ਉਹਨੂੰ ਬਾਹਰ ਕੱਢਿਆ ਹੈ। ਮਤਲਬ ਇਹ ਇੱਕ ਬਹੁਤ ਵੱਡਾ ਫਰਾਡ ਆ। ਕ੍ਰੈਡਿਟ ਕਾਰਡ ਦੇ ਲਈ ਅਪਲਾਈ ਕਰਨਾ, ਲਾਈਨਸ ਆਫ ਕ੍ਰੈਡਿਟ ਦੇ ਲਈ ਅਪਲਾਈ ਕਰਨਾ, ਇਸੇ ਤਰ੍ਹਾਂ ਬੈਂਕ ਅਕਾਊਂਟ ਖੋਲ੍ਹਣੇ ਔਰ ਜਿਹੜੀ ਆ ਮਨੀ ਜਿਹੜੀ ਉਧਰਲੇ ਪਾਸੇ ਲੈ ਕੇ ਜਾਣੀ। ਸੋ ਅਨਲਿਮਟਿਡ ਕ੍ਰੈਡਿਟ ਦੇ ਲਈ ਅਪਲਾਈ ਕਰਦੇ ਆ ਇਹਨਾਂ ਸਿੰਥੈਟਿਕ ਨਾਵਾਂ ਦੇ ਥੱਲੇ ਜਿਹੜੀਆਂ ਆਈਡੀਆਂ ਆ, ਜਿਵੇਂ permanent resident card, PR card ਆ ਜਾਂ ਅੰਟਾਰੀਓ ਦਾ ਡਰਾਈਵਰ ਲਾਇਸੈਂਸ ਆ, ਉਹਨੂੰ ਫਰਾਡ ਕਰਕੇ ਬਣਾ ਲੈਂਦੇ ਆ, ਨਕਲੀ ਬਣਾ ਲੈਂਦੇ, ਕਿਸੇ ਦਾ ਨਾਂ, ਕਿਸੇ ਦਾ ਥਾਂ ਤੇ ਨਕਲੀ ਕਾਰਡ ਬਣਾ ਕੇ ਤੇ ਉਹ ਦੇਈ ਜਾਂਦੇ ਕੈਨੇਡਾ, ਕਿਉਂਕਿ ਹਜੇ ਬਹੁਤ ਚੰਗਾ ਦੇਸ਼ ਹੈ। ਤੁਹਾਡੇ ਕਹੇ ਤੇ ਬਹੁਤੀ ਵਾਰੀ ਯਕੀਨ ਕਰ ਲੈਂਦੇ। ਇਹਨਾਂ ਨੂੰ ਸਿਸਟਮ ਨੂੰ ਆਸ ਨਹੀਂ ਹੁੰਦੀ ਵੀ ਕੋਈ ਬੰਦਾ ਐਡਾ ਵੱਡਾ ਫਰਾਡ ਵੀ ਕਰ ਸਕਦਾ, ਇਹ ਭੋਲੇ ਆ ਤੇ ਉਹ ਯਕੀਨ ਦੇ ਵਿੱਚ ਆ ਜਾਂਦੇ। ਬੰਦੇ ਦੀ ਕਹੀ ਗੱਲ ਦੇ ਹਜੇ ਵੀ ਕੈਨੇਡਾ ਦੇ ਵਿੱਚ ਮਾਇਨੇ ਆ, ਉਹਦੇ ਅਰਥ ਆ ਵੀ ਜੇ ਬੰਦਾ ਜਿਹੜੀ ਸਟੇਟਮੈਂਟ ਦੇ ਰਿਹਾ ਵੀ ਮੇਰਾ ਆਹ ਨਾਂ ਆ ਤੇ ਮੈਂ ਆਹ ਆ, ਉਹਨੂੰ ਯਕੀਨ ਕੀਤਾ ਜਾਂਦਾ, ਉਹਦੇ ਸ਼ਬਦਾਂ ਦਾ ਮੁੱਲ ਪਾਇਆ ਜਾਂਦਾ। ਪਰ ਹਾਲਾਤ ਬਦਲ ਚੁੱਕੇ ਆ ਤੇ ਜਿਹੜੇ ਫਰਾਡ ਕਰਨ ਵਾਲੇ ਨੇ ਉਹ ਇਸ ਗੱਲ ਦਾ ਵੱਡਾ ਫਾਇਦਾ ਲੈ ਰਹੇ ਆ ਤੇ ਇਹਨਾਂ ਨਾਵਾਂ ਦੇ ਉੱਤੇ ਜਿਹੜੇ ਫਰਾਡ ਆ ਉਹ ਲਗਾਤਾਰ ਕਰ ਰਹੇ ਆ। ਤੇ ਇਹਦੇ ਵਿੱਚ ਹੀ ਅਕਤੂਬਰ 2022 ਤੋਂ ਲੈ ਕੇ ਇਹਨਾਂ ਨੇ ਸ਼ੁਰੂ ਕੀਤੀ ਸੀ ਤੇ ਜਿਹੜਾ ਇਹ ਪ੍ਰੋਜੈਕਟ ਸੀਗਾ ਡੇਜਾ ਵੂ, ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਜਿਹੜੀਆਂ ਸੀ ਕੁਛ, ਉਹਨਾਂ ਨੇ ਰਿਪੋਰਟ ਰਿਲੀਜ਼ ਕੀਤੀ ਸੀ ਕਿ ਕਈ ਫੇਕ ਅਕਾਊਂਟ ਮਿਲੇ ਆ ਜਿਹੜੇ ਇੱਕ ਬੰਦੇ ਦੁਆਰਾ ਹੀ ਖੋਲ੍ਹੇ ਗਏ ਆ ਤੇ ਉਹਦੇ ਉੱਤੇ ਇਹਨਾਂ ਨੇ ਕਾਫੀ ਤਰੀਕਿਆਂ ਦੇ ਨਾਲ ਕੰਮ ਕੀਤਾ ਆ, ਜਿਹਦੇ ਵਿੱਚੋਂ ਹੁਣ ਅਸਲ ਦੇ ਵਿੱਚ ਇਹ ਗੱਲਬਾਤ ਸਾਹਮਣੇ ਆਈ ਆ। ਤੇ ਜਿਹੜੇ ਇਹ ਸਿੰਥੈਟਿਕ ਆਇਡੈਂਟੀਟੀਜ਼ ਦੇ ਨਾਲ ਬੈਂਕ ਅਕਾਊਂਟ ਖੋਲ੍ਹਣੇ, ਫਿਰ ਉਹਦੇ ਵਿੱਚੋਂ ਜਿਹੜੇ ਕ੍ਰੈਡਿਟ ਕਾਰਡ ਲੈਣੇ ਤੇ ਫਿਰ ਉਹਦੇ ਵਿੱਚੋਂ ਪੈਸਾ ਜਿਹੜਾ ਬਾਹਰ ਕੱਢਿਆ ਜਾ ਰਿਹਾ। ਅਗਲੀ ਗੱਲਬਾਤ Air Canada ਦੇ ਬਾਰੇ ਆ। Air Canada ਨੇ ਇੱਕ ਫੈਸਲਾ ਸੀਗਾ, ਉਹ ਫੈਸਲੇ ਦੇ ਉੱਤੇ ਕਾਫੀ ਰੌਲਾ ਰੱਪਾ ਪਿਆ ਤੇ ਹੁਣ ਉਹ ਫੈਸਲਾ ਫਿਰ ਕਾਫੀ ਚਰਚਾ ਦੇ ਵਿੱਚ ਆ। ਫੈਸਲਾ ਅਸਲ ਦੇ ਵਿੱਚ ਇਹ ਸੀ ਕਿ ਤੁਸੀਂ ਆਨਲਾਈਨ ਜਦੋਂ Air Canada ਦੇ ਵਿੱਚ ਟਿਕਟ ਬੁੱਕ ਕਰਦੇ ਆ, ਟਿਕਟ ਬੁੱਕ ਕਰਨ ਲੱਗੇ ਤੁਹਾਨੂੰ ਕਈ ਕੁਛ ਪੁੱਛਦੇ, ਤੁਹਾਡਾ ਨਾਂ ਕੀ ਆ, ਏਜ ਕੀ ਆ, ਉਹ ਸਾਰਾ ਕੁਛ ਤੁਹਾਡੀ ਆਇਡੈਂਟੀਟੀ ਪੁੱਛ ਕੇ ਤੇ ਬਾਅਦ ਦੇ ਵਿੱਚ ਤੁਹਾਨੂੰ ਇਹ ਕਿਹਾ ਜਾਂਦਾ ਕਿ ਭਾਈ ਤੁਸੀਂ ਸੀਟ ਕਿਹੜੀ ਲੈਣੀ ਆ। ਜੇ ਤੁਸੀਂ ਅੱਗੇ ਜੇ ਸੀਟ ਲੈਣੀ ਆ, ਜ਼ਿਆਦਾ ਲੈਗ ਸਪੇਸ ਵਾਲੀ ਲੈਣੀ ਆ, ਤੁਸੀਂ ਜਿਹੜੀ ਆਇਲ ਵਾਲੀ ਲੈਣੀ ਆ, ਵਿੰਡੋ ਵਾਲੀ ਲੈਣੀ ਆ, ਤੁਸੀਂ ਆਪਣੇ ਹਿਸਾਬ ਦੇ ਨਾਲ ਵਾਸ਼ਰੂਮ ਦੇ ਨੇੜੇ ਰਹਿਣਾ ਆ, ਤੁਸੀਂ ਜਿਹੜੀ ਵੀ ਸੀਟ ਲੈਣੀ ਆ ਤੁਸੀਂ ਸਿਲੈਕਟ ਕਰ ਲਓ। ਤੇ ਉਹ ਸੀਟ ਸਿਲੈਕਟ ਕਰਨ ਦੇ ਤੁਹਾਡੇ ਪੈਸੇ ਲੱਗਦੇ ਸੀ ਵੀ $50 ਜਾਂ $20, ਜਿੰਨੇ ਵੀ ਫੀਸ ਸੀਗੀ, ਇੱਕ ਫੀਸ ਲੱਗਦੀ ਆ। ਆਮ ਹੀ ਹੈ, ਪਹਿਲਾਂ ਤੋਂ ਚੱਲਿਆ ਆਉਂਦਾ ਇਹਦੇ ਵਿੱਚ ਇਸ ਤਰੀਕੇ ਦੇ ਨਾਲ। ਪਰ ਉਹਦੇ 'ਚ ਇਹ ਹੁੰਦਾ ਸੀ ਵੀ ਜੇ ਤੁਸੀਂ ਕਰਦੇ ਹੀ ਨਹੀਂ, ਮੈਂ ਕੋਈ ਸਿਲੈਕਟ ਨਹੀਂ ਕੀਤੀ ਸੀਟ, ਫਿਰ ਉਹ ਜਿਹੜੇ ਜਹਾਜ਼ ਵਾਲੇ ਆ ਤੁਹਾਨੂੰ ਰੈਂਡਮਲੀ ਸੀਟ ਦੇ ਦਿੰਦੇ ਸੀ ਵੀ ਫਲਾਣੀ ਸੀਟ ਤੁਹਾਡੀ ਆ, ਤੁਸੀਂ ਉੱਥੇ ਜਾ ਕੇ ਬਹਿ ਜਾਓ। ਤੇ ਉਹ ਕੋਈ ਵੀ ਹੋ ਸਕਦੀ, ਫਿਰ ਵਿੰਡੋ ਵੀ ਹੋ ਸਕਦੀ ਆ, ਆਇਲ ਵੀ ਹੋ ਸਕਦੀ ਆ, ਰੈਸਟਰੂਮ ਦੇ ਨੇੜੇ ਵੀ ਹੋ ਸਕਦੀ ਆ, ਅੱਗੇ ਪਿੱਛੇ ਵੀ ਹੋ ਸਕਦੀ ਆ, ਪਰ ਕੋਈ ਵੀ ਹੋ ਸਕਦੀ ਆ, ਪਰ ਉਹਦੇ ਪੈਸੇ ਕੋਈ ਨਹੀਂ। ਹੁਣ ਇਹਨਾਂ ਦਾ ਪਿੱਛੇ ਜਿਹਾ ਰੌਲਾ ਪਿਆ ਵੀ Air Canada ਨੇ ਕਾਨੂੰਨ ਲੈ ਆਂਦਾ ਆ ਵੀ ਜਾਂ ਤੇ ਤੁਸੀਂ ਜਿਹੜਾ ਆਪਣਾ ਜਿਹੜਾ ਸੀਟ ਆਪ ਸਿਲੈਕਟ ਕਰ ਲਓ ਆਪਣੀ ਮਰਜ਼ੀ ਦੀ ਤੇ ਮਿਨੀਮਮ ਇੰਨੇ ਡਾਲਰ ਪੇ ਕਰ ਦਿਓ, ਜੇ ਤੁਸੀਂ ਨਹੀਂ ਸਿਲੈਕਟ ਕੀਤੀ ਤੇ ਤੁਹਾਡੀ ਸੀਟ ਅਸੀਂ ਸਿਲੈਕਟ ਕਰ ਦਾਂਗੇ ਤੇ ਉਹਦੇ ਵੀ ਪੈਸੇ ਪੈਣਗੇ ਤੁਹਾਨੂੰ। ਸੋ ਇਹ ਇੱਕ ਵੱਡਾ ਮਾਮਲਾ ਸੀ ਤੇ ਜਿਹਦੇ ਬਾਰੇ ਰੌਲਾ ਰੱਪਾ ਪਿਆ, ਲੋਕਾਂ ਨੇ ਵਿਰੋਧ ਕੀਤਾ ਵੀ ਇੱਦਾਂ ਨਹੀਂ ਹੋਣਾ ਚਾਹੀਦਾ, ਅਸੀਂ ਤਾਂ ਸੀਟ ਲੈਣੀ, ਸਾਨੂੰ ਕੋਈ ਵੀ ਦੇ ਦਿਓ, ਅਸੀਂ ਆਪਣੀ ਮਰਜ਼ੀ ਦੀ ਸੀਟ ਨਹੀਂ ਲੈਂਦੇ, ਤੁਸੀਂ ਦੇ ਦਿਓ ਜਿਹੜੀ ਮਰਜ਼ੀ ਦੀ ਸੀਟ ਦੇਣੀ ਹੈ, ਪਰ ਉਹਤੇ ਚਾਰਜ ਨਾ ਕਰੋ ਸਾਨੂੰ। ਪਰ ਇਹ ਕਹਿੰਦੇ ਵੀ ਨਿਊ ਸੀਟਿੰਗ ਅਸਾਈਨਮੈਂਟ ਦਾ ਜਿਹੜਾ ਪ੍ਰੋਸੈਸ ਆ ਦਵਾਂਗੇ ਅਸੀਂ ਤੁਹਾਨੂੰ, ਪਰ ਉਹਦੇ ਵਿੱਚ ਉਹਦੇ ਵੱਖਰੇ ਪੈਸੇ ਵੀ ਨਾਲ ਜਿਹੜੇ ਲਵਾਂਗੇ। ਤੇ ਹੁਣ ਲੋਕਾਂ ਨੇ ਰੌਲਾ ਰੱਪਾ ਪਾਇਆ ਤਾਂ ਉਹਨਾਂ ਨੇ ਵਾਪਸ ਆਪਣੇ ਫੈਸਲੇ ਦੇ ਉੱਤੇ ਉੱਥੇ ਆ ਗਿਆ। Air Canada ਨੇ ਕਿਹਾ ਵੀ ਨਹੀਂ, ਅਸੀਂ ਤੁਹਾਡੇ ਕੋਲੋਂ ਹੁਣ ਚਾਰਜ ਨਹੀਂ ਕਰਦੇ, ਜਿੱਦਾਂ ਪਹਿਲਾਂ ਸੀ ਉਸੇ ਤਰੀਕੇ ਦੇ ਨਾਲ ਰਹੂਗਾ। ਤੁਸੀਂ ਜਦੋਂ ਚੈੱਕ ਇਨ ਫਲੋ ਦੇ ਵਿੱਚ ਜਾਂਦੇ ਆ ਤਾਂ ਸਿਸਟਮ ਆਟੋਮੈਟਿਕਲੀ ਤੁਹਾਨੂੰ ਇੱਕ free of charge seat assign ਕਰ ਦਿੰਦਾ ਆ। ਜਿਨ੍ਹਾਂ ਨੇ ਵੀ ਕੋਈ ਸੀਟ ਜਿਹੜੀ ਐਡਵਾਂਸ ਦੇ ਵਿੱਚ ਪਰਚੇਜ਼ ਨਹੀਂ ਕੀਤੀ ਤੇ ਜੇ ਉਹ ਉਹਨੂੰ ਚੇਂਜ ਕਰਨਾ ਚਾਹੁੰਦੇ ਆ ਤਾਂ ਫਿਰ ਉਹਨਾਂ ਨੂੰ ਸੀਟ ਦੇ ਦਿੱਤੀ ਜਾਂਦੀ ਆ। ਜਿਹੜਾ ਇਹਦੇ ਨਾਲ ਹੋ ਇਹ ਰਿਹਾ ਆ ਕਿ ਇਹ ਜਿਹੜਾ ਨਵਾਂ ਹੈਗਾ ਆ ਰੂਲ ਇਹ 24 ਅਪ੍ਰੈਲ ਤੋਂ ਕਿਹਾ ਜਾ ਰਿਹਾ ਸੀ, ਉਸ ਤੋਂ ਬਾਅਦ ਕੰਪਲੇਂਟਸ ਲਗਾਤਾਰ ਆਈਆਂ ਤੇ ਹੁਣ ਜਿਹੜੀ ਹੈਗੀ ਆ ਕਿਹਾ ਜਾ ਰਿਹਾ ਕਿ Air Canada ਹੁਣ ਤੁਹਾਡੀ ਜਿਹੜੀ ਡਾਇਰੈਕਸ਼ਨ ਜਿੱਧਰ ਨੂੰ ਜਾ ਰਹੇ ਆ ਤੁਸੀਂ ਜਾਂ ਜਿੱਥੇ ਤੁਸੀਂ ਪੈਸਾ ਲਾ ਰਹੇ ਆ, ਉਹਨੂੰ ਇੱਕ ਤਰੀਕੇ ਦੇ ਨਾਲ ਬੈਠ ਕੇ ਤੇ ਇਹਨੂੰ ਉਹ ਡਿਸਕਸ ਕਰ ਰਹੇ ਆ। ਤੇ ਇਹਨੂੰ ਉਹਨਾਂ ਨੇ ਕਿਹਾ ਵੀ ਨਹੀਂ, ਅਸੀਂ ਹੁਣ ਇੱਦਾਂ ਨਹੀਂ ਕਰਦੇ, ਜੋ ਕੁਛ ਪਹਿਲਾਂ ਸੀ ਉਸੇ ਤਰ੍ਹਾਂ ਹੀ ਆ। ਜਦੋਂ ਇੱਕ ਟਰੈਡੀਸ਼ਨਲ ਏਅਰਲਾਈਨ ਜਿਹੜੀ ਹੈ ਇਸ ਤਰੀਕੇ ਦੇ ਨਾਲ ਕਰਦੀ ਆ ਤੇ ਜਿਹਦੇ ਵਿੱਚ ਜਿਹੜਾ ਫ੍ਰੀ ਚੈੱਕਡ ਬੈਗੇਜ ਜਿਹੜਾ ਹੈਗਾ ਉੱਥੇ ਉਹ ਵੀ ਹੌਲੀ ਹੌਲੀ ਆਪਸ਼ਨ ਜਿਹੜੀ ਰਿਮੂਵ ਕੀਤੀ ਜਾ ਰਹੀ ਹੈ ਤੇ ਤੁਸੀਂ ਚੈੱਕ ਇਨ ਦੇ ਦੌਰਾਨ ਇਹਨੂੰ ਸਿਲੈਕਟ ਕਰੋ। ਸੋ ਇਹ ਇੱਕ Air Canada ਦਾ ਮਾਮਲਾ ਜਿਹਦੇ ਵਿੱਚ ਲੋਕਾਂ ਦੇ ਵਿੱਚ ਕਨਫਿਊਜ਼ਨ ਸੀ ਵੀ ਪਹਿਲਾਂ ਕਿ ਇਹ ਹੁਣ ਆਪ ਸੀਟ ਦੇਣ ਦੇ ਵੀ ਚਾਰਜਿਸ ਲੈਣ ਲੱਗ ਪਏ ਆ। ਹੁਣ ਉਹਦੇ ਬਾਰੇ ਜਿਹੜੀ ਇਹ ਅਪਡੇਟ ਆ ਉਹ ਦਿੱਤੀ ਗਈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'channel Punjabi' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।